ਗਿੱਦੜਬਾਹਾ ਹਲਕੇ ਦੇ ਪਿੰਡ ਛੱਤਿਆਣਾ ਦੇ ਗੁਰਦੁਆਰਾ ਸ੍ਰੀ ਗੁਪਤਸਰ ਸਾਹਿਬ ਵਿਖੇ ਆਮ ਆਦਮੀ ਪਾਰਟੀ ਦੇ ਸਰਕਲ ਇੰਚਾਰਜਾਂ ਦੀ ਰੱਖੀ ਗਈ ਮੀਟਿੰਗ ਤੂੰ ਤੂੰ ਮੈਂ ਤੇ ਆ ਕੇ ਖਤਮ ਹੋਈ। ਇਸ ਤੋਂ ਪਹਿਲਾਂ ਇਸ ਮੀਟਿੰਗ ਨੂੰ ਹਲਕੇ ਦੇ 8 ਸਰਕਲ ਇੰਚਾਰਜਾਂ ਨੇ ਸੰਬੋਧਨ ਕਰਦਿਆਂ ਪਾਰਟੀ ਦਾ ਹਰ ਤਰ੍ਹਾਂ ਨਾਲ ਸਾਥ ਦੇਣ ਦਾ ਵਾਅਦਾ ਤਾਂ ਕੀਤਾ, ਪਰ ਨਾਲ ਹੀ ਸਾਰੇ ਵਰਕਰਾਂ ਨੇ ਗਿੱਦੜਬਾਹਾ ਤੋਂ ਐਲਾਨੇ ਉਮੀਦਵਾਰ ਦਾ ਵਿਰੋਧ ਵੀ ਕੀਤਾ। ਸਮੂਹ ਸਰਕਲ ਇੰਚਾਰਜਾਂ ਨੇ ਕਿਹਾ ਕਿ ਪਾਰਟੀ ਵੱਲੋਂ ਹਰ ਹਲਕੇ ਦੇ ਵਰਕਰਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਹਲਕੇ ਦੇ ਹੀ ਕਿਸੇ ਉਮੀਦਵਾਰ ਨੂੰ ਮੈਰਿਟ ਦੇ ਆਧਾਰ ਤੇ ਟਿਕਟ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਇਸ ਦੇ ਉਲਟ ਪਾਰਟੀ ਨੇ ਪੈਰਾਸ਼ੂਟ ਰਾਹੀਂ ਹਲਕੇ ਤੋਂ ਬਾਹਰਲੇ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰ ਦਿੱਤਾ। ਇਸ ਤੋਂ ਬਾਅਦ ਮੀਟਿੰਗ ਖਤਮ ਹੁੰਦਿਆਂ ਹੀ ਉਮੀਦਵਾਰ ਦੇ ਕੁਝ ਸਮਰਥਕ ਅਤੇ ਗਿੱਦੜਬਾਹਾ ਦੇ ਸਮੂਹ ਸਰਕਲ ਇੰਚਾਰਜ ਅਤੇ ਇਹਨਾਂ ਦੇ ਸਮਰਥਕ ਆਹਮੋ ਸਾਹਮਣੇ ਆ ਗਏ ਅਤੇ ਹੱਥੋਂ ਪਾਈ ਤੱਕ ਨੌਬਤ ਪਹੁੰਚ ਗਈ। ਜਦੋਂ ਇਸ ਸਬੰਧ ਵਿੱਚ ਪੱਤਰਕਾਰਾਂ ਨੇ ਬੀਬੀ ਵੀਰਪਾਲ ਕੌਰ ਭੂੰਦੜ, ਜੁਆਇੰਟ ਸਕੱਤਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪਾਰਟੀ ਵੱਲੋਂ ਆਮ ਲੋਕਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਹਲਕੇ ਦੇ ਵਰਕਰਾਂ ਨਾਲ ਗੱਲਬਾਤ ਕਰਕੇ ਹੀ ਉਮੀਦਵਾਰ ਦਾ ਐਲਾਨ ਕੀਤਾ ਜਾਵੇਗਾ, ਪਰ ਪਾਰਟੀ ਨੇ ਗਿੱਦੜਬਾਹਾ ਵਿੱਚ ਪੈਰਾਸ਼ੂਟ ਰਾਹੀਂ ਉਮੀਦਵਾਰ ਕਿਉਂ ਉਤਾਰਿਆ? ਦੂਜੇ ਪਾਸੇ ਜਗਦੀਪ ਸੰਧੂ ਸਮਰਥਕਾਂ ਦਾ ਕਹਿਣਾ ਹੈ ਕਿ ਉਹ ਪਾਰਟੀ ਦੇ ਫੈਸਲੇ ਦਾ ਸਮਰਥਨ ਕਰਦੇ ਹਨ ਅਤੇ ਪਾਰਟੀ ਨਾਲ ਖੜੇ ਹਨ। ਇਸ ਮੌਕੇ ਮਨੋਜ ਕੁਮਾਰ, ਰੂਪ Singh, ਗੁਰਪ੍ਰੀਤ ਕੋਟਲੀ, ਪਲਵਿੰਦਰ ਸੂਰੇਵਾਲ, ਸਾਰੇ ਸਰਕਲ ਇੰਚਾਰਜ ਤੋਂ ਇਲਾਵਾ ਇਕਬਾਲ Singh ਖਿੜਕੀਆਂ ਵਾਲਾ, ਅਨਿਲ ਗਰਗ, ਐਡਵੋਕੇਟ ਸੁਰੇਸ਼ ਗਰਗ, ਮਿੰਟੂ ਬੇਦੀ, ਇਕਬਾਲ Singh ਰਾਮੇਆਣਾ, ਲਾਭ Singh ਗਿੱਦੜਬਾਹਾ ਸਮੇਤ ਕਈ ਪਾਰਟੀ ਵਲੰਟੀਅਰ ਹਾਜ਼ਰ ਸਨ।
ਇੰਪੋਰਟੈਂਟ ਗੱਲ ਇਹ ਆ ਕਿ ਅਸੀਂ ਪਾਰਟੀ ਦੇ ਨਾਲ ਆ, ਅਸੀਂ ਪਾਰਟੀ ਦੇ ਨਾਲ ਸੀਗੇ, ਪਾਰਟੀ ਦੇ ਨਾਲ ਹਾਂ ਤੇ ਪਾਰਟੀ ਦੇ ਨਾਲ ਖੜਾਂਗੇ, ਕਿਉਂਕਿ ਗਿੱਦੜਬਾਹਾ ਦੇ ਵਿੱਚ ਪਾਰਟੀ ਅਸੀਂ ਦਿਨ ਤੋਂ ਰਾਤ ਇੱਕ ਕਰਕੇ ਖੜੀ ਕੀਤੀ ਆ। ਪਰ ਸਰ, ਇੱਕ ਸਮੱਸਿਆ ਪੈਦਾ ਹੋਈ ਆ ਕਿ ਜਿਹੜੀ ਟਿਕਟ ਗਈ ਆ ਪਿੱਛੇ ਜਿਹੇ, ਉਹ ਟਿਕਟ ਦਾ ਰੌਲਾ ਹੈ। ਟਿਕਟ ਮੁਕਤਸਰ ਦੇ ਕਿਸੇ ਨੌਜਵਾਨ ਨੂੰ ਦਿੱਤੀ ਗਈ। ਅਸੀਂ ਉਸ ਨੌਜਵਾਨ ਦੇ ਵਿਰੁੱਧ ਨਹੀਂ ਗੇ, ਬਹੁਤ ਕੰਮ ਕਰਿਆ ਮੁਕਤਸਰ ਦੇ ਵਿੱਚ ਉਹਨੇ। ਪਰ ਸਮੱਸਿਆ ਇਹ ਆ ਵੀ ਸਾਡੀ 27 ਕੈਂਡੀਡੇਟਾਂ ਨੇ ਐਪਲੀਕੇਸ਼ਨ ਦਿੱਤੀ ਸੀਗੀ। ਅੰਕੁਸ਼ ਨਾਰੰਗ ਜੀ ਇਹ ਗੱਲ ਕਹਿੰਦੇ ਸੀ ਆ ਕੇ ਗਿੱਦੜਬਾਹਾ ਦੇ ਵਿੱਚ ਅਕਸਰ ਹੀ ਕਿ ਅਸੀਂ ਤੁਹਾਡੇ ਵਿੱਚੋਂ, ਗਿੱਦੜਬਾਹਾ ਦੇ ਵਿੱਚੋਂ ਕੈਂਡੀਡੇਟ ਦੇਵਾਂਗੇ। ਸਰ, ਅਸੀਂ ਸਿਰਫ ਪਾਰਟੀ ਤੋਂ ਇਹੀ ਜਵਾਬ ਮੰਗਦੇ ਹਾਂ, ਕਿਉਂਕਿ ਸਾਡੇ ਤੋਂ ਇਹ ਗੱਲ ਲੋਕ ਜਵਾਬ ਮੰਗਦੇ ਆ ਵੀ ਉਹ ਕਿਹੜੀ ਮੈਰਿਟ ਸੀਗੀ, ਉਹ ਕਿਹੜੀ ਲਿਸਟ ਸੀਗੀ ਜਿਹਦੇ ਅਕੋਰਡਿੰਗ ਤੁਸੀਂ ਟਿਕਟ ਦਿੱਤੀ ਆ। ਬਸ ਸਰ, ਇੰਨਾ ਹੀ ਕਹਿਣਾ ਚਾਹੁੰਦੇ ਆ ਪਾਰਟੀ ਨੂੰ, ਕਿਉਂਕਿ ਸਾਡੇ ਤੋਂ ਵਲੰਟੀਅਰ ਪੁੱਛਦੇ ਆ। ਜੇਕਰ ਅਸੀਂ ਇਹ ਚੀਜ਼ ਦਾ ਜਵਾਬ ਨਹੀਂ ਦਿੰਦੇ ਤਾਂ ਕੱਲੀ ਅਸੀਂ ਗਿੱਦੜਬਾਹਾ ਸੀਟ ਨਹੀਂ ਹਾਰ ਰਹੇ, ਨਾਲ Punjab ਦੇ ਲੋਕਾਂ ਦਾ ਵਿਸ਼ਵਾਸ ਵੀ ਹਾਰ ਰਹੇ ਹਾਂ।
ਕੀ ਤੁਸੀਂ ਮੰਨਦੇ ਹੋ ਵੀ ਜੇਕਰ ਸੰਧੂ ਖੜਾ ਰਹਿ ਗਿਆ ਤਾਂ ਤੁਹਾਡੀ ਜਿਹੜੀ ਇਹ ਸੀਟ ਹੈ ਖਤਰੇ 'ਚ?
ਸਰ, ਪੂਰੀ ਤਰ੍ਹਾਂ ਖਤਰੇ ਦੇ ਵਿੱਚ ਆ, ਕਿਉਂਕਿ ਇੱਕ ਨੰਬਰ ਤੋਂ ਕੰਮ ਸ਼ੁਰੂ ਕਰਨਾ ਪੈਣਾ ਸੰਧੂ ਨੂੰ, ਵਿਸ਼ਵਾਸ ਬਣਾਉਣਾ ਪੈਣਾ ਲੋਕਾਂ ਦੇ ਵਿੱਚ, ਤੇ ਜਿਹੜੇ ਸਾਡੇ ਪੁਰਾਣੇ ਪ੍ਰੀਵੀਅਸਲੀ ਕੈਂਡੀਡੇਟ ਕੰਮ ਕਰੀ ਜਾਂਦੇ, ਉਹਨਾਂ ਦਾ ਆਲਰੇਡੀ ਵਿਸ਼ਵਾਸ ਬਣਿਆ।
ਕੀ ਜਿਹੜੇ ਤੁਹਾਡੇ ਪ੍ਰੀਵੀਅਸ ਮੈਂਬਰ ਬਣੇ ਵੇ ਆ, ਕੀ ਤੁਸੀਂ ਸੰਧੂ ਦੇ ਨਾਲ ਤੁਰੇਂਗੇ? ਜਿਹੜੇ ਤੁਹਾਡਾ ਵਿਸ਼ਵਾਸ ਟੁੱਟਿਆ ਲੋਕਾਂ ਪ੍ਰਤੀ, ਕੀ ਉਹ ਕਾਇਮ ਰਹੂਗਾ?
ਸਰ ਦੇਖੋ ਦੇਖੋ ਸਰ, ਗੱਲ ਇਸ ਤਰ੍ਹਾਂ ਦੀ ਆ, ਸਾਨੂੰ ਜਿਹੜੀ ਪਾਰਟੀ ਹਦਾਇਤ ਦਿੰਦੀ ਆ, ਅਸੀਂ ਪਾਰਟੀ ਦੇ ਨਾਲ ਆ। ਪਰ ਸਾਡਾ ਇੱਕ ਮਕਸਦ, ਸਾਨੂੰ ਸਰਕਲ ਇੰਚਾਰਜ ਬਣਾਇਆ ਪਾਰਟੀ ਨੂੰ, ਇਹ ਵੀ ਸਹੀ ਮੈਸੇਜ ਦੇਣ ਦਾ ਵੀ ਬਣਦਾ ਕਿ ਲੋਕ ਕੀ ਕਹਿੰਦੇ ਆ। ਗਿੱਦੜਬਾਹਾ ਦੇ ਲੋਕ ਸਾਡੇ ਤੋਂ ਪੁੱਛਦੇ ਆ ਵੀ ਮੈਰਿਟ ਦਿਓ ਸਾਨੂੰ, ਜਿਹੜੀ ਤੇ ਆਧਾਰ ਤੇ ਲੈ ਕੇ ਆਏ ਕੈਂਡੀਡੇਟ। ਤੁਸੀਂ ਕਹਿੰਦੇ ਸੀ ਸਾਡੀ ਪਾਰਟੀ ਦੇ ਵਿੱਚ ਪੈਰਾਸ਼ੂਟ ਨਹੀਂ ਉਤਰਦੇਗੇ, ਸਾਡੀ ਪਾਰਟੀ ਦੇ ਵਿੱਚ ਬਾਹਰੋਂ ਕੈਂਡੀਡੇਟ ਨਹੀਂ ਆਉਂਦੇ, ਲੋਕਾਂ ਦੇ ਵਿੱਚ ਹੋਣਗੇ। ਸਰ, ਅਸੀਂ ਸਿਰਫ ਇਹੀ ਜਵਾਬ ਮੰਗਦੇ ਆ ਕਿ ਗਿੱਦੜਬਾਹਾ ਦੇ ਲੋਕਾਂ ਨੂੰ ਸਿਰਫ ਇਹੀ ਜਵਾਬ ਦਿੱਤਾ ਜਾਏ ਪਾਰਟੀ ਨੂੰ।
ਜੇ ਮੰਨ ਲਓ ਤੁਹਾਡੀ ਗੱਲ ਨਾ ਮੰਨੀ ਗਈ ਕੇਜਰੀਵਾਲ ਸਾਹਿਬ ਦੀ ਤਰਫੋਂ, ਫਿਰ ਤੁਹਾਡਾ ਕੀ ਰੁਝਾਨ ਹੋਊਗਾ? ਫਿਰ ਤੁਸੀਂ ਕਿੱਧਰਲੇ ਪਾਸੇ ਖੜੇਂਗੇ?
ਸਰ, ਅਸੀਂ ਅਗਲਾ ਫੈਸਲਾ ਸੋਚ ਕੇ ਦੱਸਾਂਗੇ। ਵਲੰਟੀਅਰ ਨਾਲ ਆ, ਜੋ ਵੀ ਵਲੰਟੀਅਰ ਡਿਸੀਜਨ ਦੇਣਗੇ ਉਹਨਾਂ ਨਾਲ ਆ ਜੀ। ਲੋਕ ਜੋ ਕਹਿੰਦੇ ਆ ਜੀ।
ਭੁੰਦੜ ਹੈ ਜੀ।
ਹਾਂਜੀ।
ਫਰੀਦਕੋਟ ਜ਼ੋਨ ਦੀ ਜੁਆਇੰਟ ਸੈਕਟਰੀ।
ਹਾਂਜੀ।
ਮੈਂ ਇਹ ਹੀ ਪੁੱਛ ਰਹੀ ਹਾਂ ਜੀ ਆਪਣੀ ਪਾਰਟੀ ਤੋਂ ਵੀ ਸਾਡੇ ਗਿੱਦੜਬਾਹਾ ਹਲਕੇ ਦਾ ਕੋਈ ਕੈਂਡੀਡੇਟ ਨਹੀਂ ਕਾਬਲ? ਕੀ ਉਹਨਾਂ ਨੂੰ ਕੋਈ ਨਹੀਂ ਲੱਗਿਆ ਸਾਡੇ 'ਚ ਕਾਬਲ? ਅਸੀਂ ਇੱਕ ਵਾਰੀ ਇਹ ਪੁੱਛ ਰਹੇ ਹਾਂ ਸਾਰੇ ਸਰਕਲ ਇੰਚਾਰਜ ਮਹਿਲਾਵਾਂ ਇਕੱਠੇ ਹੋ ਕੇ ਕਿ ਸਾਰੇ ਕਹਿੰਦੇ ਸੀਗੇ ਵੀ ਹਰ ਇੱਕ ਬੰਦੇ ਨੂੰ ਆਪੋ ਆਪਣੀ ਉਮੀਦ ਹੁੰਦੀ ਹੈ, ਪਰ ਇੱਕ ਵਾਰੀ ਸਾਨੂੰ ਇਹ ਗੱਲ ਦੱਸ ਦੇਣ ਵੀ ਸਾਡੇ ਵਿੱਚ ਕੀ ਕਮੀ ਹੈ, ਸਾਡੇ ਕੈਂਡੀਡੇਟਾਂ 'ਚ ਕੀ ਕਮੀ ਹੈ। ਅਸੀਂ ਸਬਰ ਕਰਕੇ ਪਿੱਛੇ ਹਟ ਕੇ ਬਹਿ ਜਾਂਗੇ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤੀ ਹੋਈ ਹੈ ਤੁਹਾਡੇ ਇਹ?
ਹਾਂਜੀ, ਹੋਈ ਹੈ, ਬਿਲਕੁਲ ਹੋਈ ਹੈ। ਇਹ ਸਾਨੂੰ ਪਤਾ ਹੀ ਦਿਸੀ ਜਾਂਦੀ ਹੈ। ਇਦੂੰ ਵੱਡੀ ਰਾਜਨੀਤੀ ਕੀ ਹੋ ਜੂਗੀ ਜਦੋਂ ਸਾਡੇ ਵਿੱਚ ਪੈਰਾਸ਼ੂਟ ਰਾਹੀਂ ਬੰਦਾ ਆ ਕੇ ਤਾਰਿਆ ਉਹਨਾਂ ਨੇ।
ਕੀ ਇਹ ਵੀ ਲੱਗਦਾ ਵੀ ਪੈਸੇ ਦੇ ਆਧਾਰ ਤੇ ਸੀਟ ਦਿੱਤੀ ਗਈ ਹੈ?
ਨਹੀਂ, ਇਹ ਨਹੀਂ ਲੱਗ ਰਿਹਾ ਜੀ। ਸਾਨੂੰ ਤਾਂ ਇਹ ਲੱਗ ਰਿਹਾ ਵੀ ਕੋਈ ਵਿੱਚ ਹਪਲਾ ਦਪਲੀ ਹੋਈ ਹੈ ਜੀ।
ਕੀ ਮੰਗ ਕੀ ਕਰਦੇ ਹੋ ਜਿਹੜੇ ਤੁਹਾਡੇ ਜਿਹੜੇ ਉੱਚ ਅਧਿਕਾਰ, ਜਿਹੜੇ ਅਹੁਦੇਦਾਰ ਹੈ ਤੁਹਾਡੇ ਜਿਹੜੇ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਜੀ, 27 ਅਪਲਾਈ ਹੋਈਆਂ ਸੀ ਪਰਚੀਆਂ ਕੈਂਡੀਡੇਟ ਵਾਸਤੇ, 27 ਚੋਂ ਜਿਹਨੂੰ ਮਰਜ਼ੀ ਗਿੱਦੜਬਾਹਾ ਹਲਕੇ ਚੋਂ ਟਿਕਟ ਦੇਣ, ਅਸੀਂ ਨਾਲ ਹੈ ਸਾਰੇ ਪਾਰਟੀ ਦੇ।
ਜੇਕਰ ਨਹੀਂ ਮੰਨਦੇ, ਜੇਕਰ ਉਹ ਸੰਧੂ ਸਾਹਿਬ ਨੂੰ ਟਿਕਟ ਦਿੱਤੀ ਜਾਂਦੀ ਹੈ, ਫਿਰ ਤੁਹਾਡਾ ਕੀ ਰੁਝਾਨ ਹੈ?
ਫਿਰ ਅਸੀਂ ਰਾਏ ਕਰਾਂਗੇ ਜੀ, ਸਾਰੇ ਵਲੰਟੀਅਰ ਬਹਿ ਕੇ ਦੁਬਾਰਾ ਫੇਰ ਦੱਸਾਂਗੇ ਤੁਹਾਨੂੰ।
ਹੈਲੋ ਬਾਈ ਜੀ, ਮੇਰਾ ਨਾਮ ਜਗਦੀਪ Singh ਆ। ਮੈਂ ਕੋਟਲੀ ਭਲਾਈਆਣੇ ਤੋਂ ਬਾਈ ਜੀ, ਕੋਟਲੀ ਦਾ ਯੂਥ ਦਾ ਸਰਕਲ ਇੰਚਾਰਜ ਆ।
ਕਿੱਥੋਂ, ਕਿਹੜੀ ਜਗ੍ਹਾ ਤੋਂ ਤੁਸੀਂ?
ਬਾਈ ਜੀ, ਸਾਨੂੰ ਪਹਿਲਾਂ ਅਸੀਂ ਤਾਂ ਕੇਜਰੀਵਾਲ ਸਾਹਿਬ ਦੀ ਸੋਚ ਤੇ ਖੜੇ ਆ। ਕੇਜਰੀਵਾਲ ਜੋ ਵੀ ਕਰਨਗੇ ਸਾਨੂੰ ਉਹ ਮਨਜ਼ੂਰ ਆ। ਅਸੀਂ ਨਾ ਤਾਂ ਆਪਦੀਆਂ ਕੁਰਸੀਆਂ ਦੇ ਤੇ ਲਾਲਚ ਮਾਰੇ ਆਏ ਆ ਕਿ ਉਹ ਬੰਦੇ ਨੂੰ ਸੀਟ ਮਿਲੇ ਉਹਨੂੰ। ਕੇਜਰੀਵਾਲ ਜਿਹੜਾ ਵੀ ਬੰਦਾ ਖੜਾ ਕਰਦਾ ਸਾਨੂੰ ਮਨਜ਼ੂਰ ਆ। ਅਸੀਂ ਉਹ ਬੰਦੇ ਦੇ ਨਾਲ ਦਿਨ ਰਾਤ ਅਸੀਂ ਉਹ ਬੰਦੇ ਨਾਲ ਖੜੇ ਆ।
ਜੇ ਤੁਹਾਨੂੰ ਮਨਜ਼ੂਰ ਸੀ ਜਿਹੜਾ ਬੰਦਾ ਜਿਹੜਾ ਗਿੱਦੜਬਾਹਾ
ਗਿੱਦੜਬਾਹਾ ਤੋਂ ਸੋਨੀ ਢੱਲਾ ਦੀ report, Jagat Sewak web TV.
Audio Jungle.